ਅੱਜ ਸਾਡੇ ਕੋਲ ਇੱਕ ਕਿਸਾਨ ਆਇਆ, ਉਹ ਕਹਿੰਦਾ ਜੀ ਬਾਰਡਰ ਤੇ ਬੈਠਿਆਂ ਨੂੰ ਸਾਨੂੰ ਕਾਫੀ ਸਮਾਂ ਹੋ ਗਿਆ ਤੇ ਮੈਂ ਉੱਥੇ 10,000 ਰੁਪਈਆ ਖਾ ਗਿਆ। ਤੇ ਅਸੀਂ ਪੁੱਛਿਆ, ਬਾਈ ਜੀ ਫਿਰ ਬੈਨੀਫਿਟ? ਬੈਨੀਫਿਟ ਦਾ ਕਹਿੰਦਾ ਕੀ ਹੁੰਦਾ ਉਹ? ਮੈਂ ਬੈਨੀਫਿਟ ਵੀ ਮਤਲਬ ਤੁਹਾਨੂੰ ਫਾਇਦਾ ਕੀ ਹੋਇਆ? ਕਹਿੰਦਾ ਬਸ ਉਹ ਕਹਿੰਦੇ ਆ ਵੀ ਸਰਕਾਰ ਦੇਊਗੀ ਆਪਾਂ ਨੂੰ ਪੈਸੇ ਤੇ ਸਰਕਾਰ ਐਂ ਕਰੂ ਤੇ ਸਰਕਾਰ ਉਹ ਕਰੂਗੀ। ਚਲੋ ਅਸੀਂ ਗੱਲਾਂ ਬਾਤਾਂ ਸੁਣੀਆਂ ਤੇ ਮੈਂ ਕਿਹਾ ਬਾਈ ਜੀ 10,000 ਰੁਪਈਆ ਕਿੱਲੇ ਚੋਂ ਬਚਦਾ ਇੱਕ ਚੋਂ, ਤੇ ਉੱਥੇ ਇੰਨਾ ਟਾਈਮ ਤੁਸੀਂ ਲਾਇਆ ਏ, ਤੁਹਾਡੇ ਬੱਚੇ ਘਰੇ ਇਕੱਲੇ, ਹੋਰ ਪਸ਼ੂ ਢਾਂਡਾ ਸਾਂਭਣਾ ਹੁੰਦਾ ਹੈ, ਕੱਖ ਪੱਠੇ ਲਿਆਉਣੇ ਹੁੰਦੇ ਆ, ਤੇ ਮਿਲੂ ਜਦੋਂ ਵੇਖਾਂਗੇ। ਉਹ ਕਹਿੰਦਾ ਜੀ ਇੰਨੇ ਕਿਸਾਨ ਅਸੀਂ, ਛੋਟੇ ਕਿਸਾਨ ਇੰਨੇ ਆ, ਵੱਡੇ ਕਿਸਾਨ ਇੰਨੇ ਆ, ਤੇ ਜਿਹੜੇ ਮਹਾਂ ਵੱਡੇ ਆ, ਜਿਹੜੇ ਠੇਕੇ ਤੇ ਜ਼ਮੀਨਾਂ ਦਿੰਦੇ, ਉਹ ਇੱਕ ਵੀ ਨਹੀਂ ਜਾਂਦਾ। ਮਤਲਬ ਵੀ ਜਿਹੜਾ ਜ਼ਮੀਨ ਠੇਕੇ ਤੇ ਦਿੰਦਾ ਹੈ, ਉਹ ਇੱਕ ਵੀ ਧਰਨੇ 'ਚ ਨਹੀਂ ਗਿਆ ਨਾ ਸੀ ਦੋਨੇ ਬਾਰਡਰਾਂ 'ਚ। ਮੈਂ ਕਿਹਾ ਠੀਕ ਹੈ। ਹੁਣ ਜੇ ਆਪਾਂ ਗੱਲ ਕਰੀਏ, ਮੈਂ ਉਹਨੂੰ ਕਿਹਾ, ਮੈਂ ਕਿਹਾ ਭਰਾਵਾ ਜੇ ਆਪਾਂ ਚਾਰ ਪੰਜ ਸਪਰੇਹਾਂ ਕਰਦੇ ਆਂ ਕਣਕ ਤੇ, ਦੋ ਤਾਂ ਮੈਕਸੀਮਮ ਕਰਦੇ ਆਂ, ਗੁੱਲੀ ਡੰਡੇ ਵਾਲੀ ਤੇ ਬਾਥੂ ਵਾਲੀ। ਜੇ ਤੁਸੀਂ ਜਿੰਨੇ ਬੰਦੇ ਹੋ, ਜੇ ਇੱਕ ਕਸੌਲੀਆਂ ਲੈ ਕੇ ਤੁਸੀਂ ਕਣਕ ਨੂੰ ਗੁੱਡੋ ਤਾਂ ਆਪਣੀਆਂ ਦੋ ਸਪਰੇਹਾਂ ਬਚ ਜਾਣਗੀਆਂ, ਤੇ ਨਾ ਇਹ ਕਣਕ ਆ ਜਿਹੜੀ ਉਹ ਡਿੱਗਦੀ ਨਹੀਂ ਹੁੰਦੀ। ਅਸੀਂ ਵੀ ਛੋਟੇ ਛੋਟੇ ਹੁੰਦੇ ਗੁੱਡਦੇ ਹੁੰਦੇ ਕਣਕ ਕਸੌਲੀਆਂ ਦੇ ਨਾਲ ਖਿੱਚ ਕੇ, ਤੇ 10 ਬੰਦੇ ਨਾਲੇ ਗੱਲਾਂ ਬਾਤਾਂ ਕਰਦੇ, ਉਹ ਤਾਂ ਜਵਾਕ ਸੀਗੇ, ਸਾਡੇ ਬਜ਼ੁਰਗਾਂ ਦੇ ਨਾਲ ਕਰਾਉਂਦੇ ਅਸੀਂ। ਮੈਂ ਕਿਹਾ ਵੀ ਦੋ ਜਿਹੜੇ ਹੈਗੇ ਆ, ਦੋ ਸਪਰੇਹਾਂ ਵੱਜਦੀਆਂ, ਕਣਕ ਮਜ਼ਬੂਤ ਹੁੰਦੀ, ਤੇ ਫੇਰ ਜਦੋਂ ਅਪ੍ਰੈਲ ਦੇ ਵਿੱਚ ਆਪਾਂ ਵੱਢਦੇ ਹਾਂ, ਹਨੇਰੀਆਂ ਆਉਂਦੀਆਂ, ਤਾਂ ਨਾਲੇ ਉਹ ਡਿੱਗਦੀ ਨਹੀਂ। ਕਹਿੰਦਾ ਬਾਈ ਇੰਨਾ ਹਿਸਾਬ ਕਿਤਾਬ ਨਹੀਂ ਆਪਾਂ ਲਾ ਸਕਦੇ, ਜੇ ਕੋਈ ਸਿਰ ਹੋ ਗਏ 2 ਰੁਪਏ ਦੋ ਜ਼ਮੀਨ ਵੇਚ ਦਿਆਂਗੇ, ਗਾਹਾਂ ਜਵਾਕ ਆਪਦਾ ਕੁਝ ਹੋਰ ਕਰ ਲੈਣਗੇ। ਹੁਣ ਮੰਨ ਲਓ ਜਦੋਂ ਇੰਨੀ ਸੋਚ ਆ ਵੀ ਜਵਾਕ ਕੁਝ ਹੋਰ ਕਰ ਲੈਣਗੇ, ਫਿਰ ਉਸ ਨੂੰ ਧੰਦਾ ਹੀ ਜਵਾਕਾਂ ਨੂੰ ਹੋਰ ਕਰਵਾਓ। ਜਿਸ ਬੰਦੇ ਦੇ ਖੇਤੀ ਢਾਂਚਾ ਸਮਝ 'ਚ ਨਹੀਂ ਆ ਰਿਹਾ, ਉਹ ਨਾਲ ਸਹਾਇਕ ਧੰਦੇ ਨੂੰ ਅਪਣਾ ਸਕਦਾ ਹੈ। ਹੁਣ ਪਹਿਲਾਂ ਵਾਲੇ ਬਜ਼ੁਰਗ ਹੁੰਦੇ, ਮਾਈਆਂ ਬੀਬੀਆਂ ਸਾਡੀਆਂ ਮਤਲਬ ਖੱਡੀਆਂ ਬੁਣਦੀਆਂ, ਤੇ ਉਹ ਮਤਲਬ ਖੇਤ ਜਾਂਦੇ, ਬਲਦਾਂ ਤੇ ਕੱਖ ਲਿਆਉਂਦੇ, ਤੇ ਕਿਸੇ ਦਾ ਕੋਈ ਪੇਟ ਬਾਹਰ ਨਹੀਂ ਸੀ, ਕਿਸੇ ਦਾ ਕੋਈ ਵੇਟ ਓਵਰ ਨਹੀਂ ਸੀ, ਕਿਸੇ ਨੂੰ ਕੋਈ ਬਿਮਾਰੀ ਨਹੀਂ ਸੀ, ਰਿਸ਼ਟ ਪੁਸ਼ਟ ਸੀਗੇ। ਤੇ ਜਿਹੜੇ ਇਹ ਹੁਣ ਧਰਨਾ ਮੁਜ਼ਾਹਰਿਆਂ 'ਚ ਰਲ ਕੇ ਹੁਣ ਸਪਰੇਹਾਂ ਕਰਨ ਲੱਗ ਗਏ, ਜਿਹੜਾ ਗੁੱਡ ਗਡੈਰਾ ਸੀ ਉਹ ਵੀ ਛੱਡ ਗਏ। ਇੱਕ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ, ਚਲੋ ਕਿਸੇ ਨੂੰ ਗੱਲ ਚੰਗੀ ਲੱਗੇ, ਕਿਸੇ ਨੂੰ ਨਾ ਲੱਗੇ, ਤੇ ਜਿਹੜੇ ਬੰਦੇ ਨੇ ਨੈਗੇਟਿਵ ਸੋਚਣਾ, ਉਹਨੇ ਹਮੇਸ਼ਾ ਨੈਗੇਟਿਵ ਹੀ ਸੋਚਣਾ, ਉਹਨੂੰ ਆਪਾਂ ਬਦਲ ਨਹੀਂ ਸਕਦੇ।
ਪਹਿਲਾਂ ਪਿੰਡਾਂ ਦੇ ਵਿੱਚ ਵੈਦ ਹੁੰਦੇ, ਜੇ ਕੋਈ ਬੁਖਾਰ ਹੋ ਜਾਂਦਾ ਉਹ ਪੁੜੀ ਦੇ ਦਿੰਦਾ, ਜਾਂ ਕੋਈ ਨੋਰਮ ਪ੍ਰੋਬਲਮ ਹੁੰਦੀ ਤਾਂ 10-20 ਰੁਪਏ ਦੀ ਦਵਾਈ ਨਾਲ ਬੰਦਾ ਠੀਕ ਹੋ ਜਾਂਦਾ ਤੇ ਆਪਦੇ ਕੰਮ ਤੇ ਜਾਂਦਾ। ਇਹ ਅਟੱਲ ਸੱਚਾਈ ਹੈ। ਹੁਣ ਜਿਹੜੀਆਂ ਅਸੀਂ ਰੇਹਾਂ ਸਪਰੇਹਾਂ ਕਰ ਕਰਕੇ ਮਿੱਟੀ ਦੂਸ਼ਿਤ ਕਰਤੀ, ਵਾਤਾਵਰਨ ਦੂਸ਼ਿਤ ਕਰਤਾ, ਆਪ ਬਿਮਾਰੀਆਂ ਦੇ ਵਿੱਚ ਜਕੜ ਗਏ, ਜ਼ਹਿਰ ਧਰਤੀ ਨੂੰ ਜ਼ਹਿਰ ਪਾਤੀ, ਆਪ ਮੂੰਹ ਚੋਂ ਜ਼ਹਿਰ ਉਗਲਦੇ ਆ ਤੇ ਮਲਟੀ ਸਪੈਸ਼ਲਿਸਟ ਹਸਪਤਾਲ ਥਾਂ ਥਾਂ ਤੇ ਖੁੱਲੇ ਪਏ ਆ। ਮੇਰੇ ਵੀਰੋ, ਇਸ ਮਾਧਿਅਮ ਰਾਹੀਂ ਬੇਨਤੀ ਹੈ, ਜੇ ਕਿਸੇ ਨੇ ਇਹੋ ਜਿਹੇ ਹਸਪਤਾਲ ਪਹਿਲਾਂ ਵੇਖੇ ਆ ਤਾਂ ਜ਼ਰੂਰ ਦੱਸਿਓ, ਜੇ ਕਿਸੇ ਨੇ ਪਹਿਲਾਂ ਵੇਖੇ ਆ। ਹੁਣ ਇੱਕ ਹਸਪਤਾਲ ਦਾ ਡਾਕਟਰ ਹੈ ਜਿਹੜਾ, ਉਹ ਡਿਗਰੀ ਕਰਕੇ ਵਿੱਦਿਆ ਨਾਲ ਪੜ੍ਹ ਕੇ ਤੇ ਕਰੋੜਾਂ ਰੁਪਈਆ ਛਾਪ ਦਿੰਦਾ ਤੇ ਨਾਲੇ ਆਪਾਂ ਉਹਦੇ ਕੋਲੇ ਮਿੰਨਤਾਂ ਕਰਦੇ, ਮੈਨੂੰ ਬਚਾ ਲਾ। ਕਿਹੜੀਆਂ MRIਆਂ ਹੁੰਦੀਆਂ ਸੀ, ਕਿਹੜੇ ਬਲੱਡ ਪ੍ਰੈਸ਼ਰ ਹੁੰਦੇ ਸੀ, ਕਿਹੜੇ ਕੈਂਸਰ ਹੁੰਦੇ ਸੀ, ਆਮ ਇੱਕ ਛੋਟੀਆਂ ਮੋਟੀਆਂ ਬਿਮਾਰੀਆਂ ਹੁੰਦੀਆਂ ਜਿਹੜੇ ਪਿੰਡਾਂ ਦੇ ਵਿੱਚੋਂ ਆਪਾਂ ਦਵਾਈ ਲੈ ਕੇ ਠੀਕ ਹੋ ਜਾਂਦੇ ਸੀ। ਹੁਣ ਠੀਕ ਹੈ, ਤੁਸੀਂ ਲੈ ਲਓ, ਲੱਖ ਲੱਖ ਰੁਪਈਆ ਲੈ ਲਓ ਠੇਕੇ ਦਾ, MSP ਲੈ ਲਓ ਚਾਹੇ। ਅਸੀਂ ਤਾਂ ਕਹਿੰਦੇ ਹਾਂ ਸਰਕਾਰ ਨੂੰ ਵੀ 10,000 ਨੂੰ ਕਣਕ ਕਰ ਦਿਓ, 10,000 ਨੂੰ ਝੋਨਾ ਕਰ ਦਿਓ। ਜਦੋਂ ਉਹਦੇ ਵਿੱਚ ਮਾੜੀਆਂ ਖਾਦਾਂ, ਜ਼ਹਿਰੀਲਾਪਣ ਪਾ ਕੇ ਦੇਣੇ ਤਾਂ ਡਾਕਟਰਾਂ ਨੂੰ ਪੈਸੇ ਹੈ। ਇੱਕ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ, ਜਿਹੜੇ ਪੁਰਾਣੇ ਬਜ਼ੁਰਗ 80-80 ਸਾਲ ਦੇ, ਉਹਨਾਂ ਕੋਲੇ ਚਲੇ ਜਾਓ, ਉਹਨਾਂ ਦੇ ਸਿਰਹਾਣਿਆਂ ਦੇ ਕੋਲੇ ਕਿਤਾਬਾਂ ਹੋਣਗੀਆਂ ਜਾਂ ਮਾਲਾ ਪਈ ਹੋਊ ਜਾਂ ਗੁਟਕੇ ਹੋਣਗੇ, ਪਾਠ ਕਰਦੇ ਆ ਤੇ ਸਿਰਹਾਣੇ ਖੁੰਡੀ ਰੱਖੀ ਹੋਊ ਇੱਕ। ਤੇ ਜਿਹੜੇ ਸਾਡੇ ਹੁਣ ਨੌਜਵਾਨ, ਉਹਨਾਂ ਦੇ ਕੋਲੇ ਜਾ ਕੇ ਦੇਖ ਲਓ, ਸਿਰਹਾਣੇ ਬੈੱਡ ਦੇ ਕੋਲੇ ਦਵਾਈਆਂ ਪਈਆਂ ਹੋਣਗੀਆਂ, ਆਹ ਸ਼ਾਮ ਨੂੰ ਲੈਣੀ ਹੈ, ਆਹ ਦੁਪਹਿਰੇ ਲੈਣੀ ਹੈ, ਆਹ ਸਵੇਰੇ ਨਿਰਣੇ ਕਾਲਜ ਲੈਣੀ ਹੈ। ਤੇ ਜਿਹੜੀਆਂ ਲੇਡੀਜ਼ ਨੇ ਉਹਨਾਂ ਦੀਆਂ ਰਸੋਈ ਦੇ ਵਿੱਚ ਦਵਾਈਆਂ ਫਰਿੱਜ ਦੇ ਉੱਤੇ ਪਈਆਂ ਹੋਣਗੀਆਂ। ਜੇ ਮੈਂ ਝੂਠ ਬੋਲਦਾ ਤਾਂ ਜ਼ਰੂਰ ਦੱਸਿਓ। ਹੁਣ ਆਪਾਂ ਇਹ ਲੜਾਈਆਂ ਲੜ ਕੇ ਸਰਕਾਰਾਂ ਦੇ ਨਾਲ ਜੇ ਆਪਾਂ ਨੂੰ ਮਿਲ ਵੀ ਜਾਂਦੀ ਹੈ MSP, ਮਿਲ ਵੀ ਜਾਂਦਾ ਸਾਰਾ ਕੁਝ, ਤਾਂ ਇਹ ਸਾਰੇ ਪੈਸੇ ਆ ਜਿਹੜੇ ਆਪਾਂ ਡਾਕਟਰਾਂ ਦੇ ਕੋਲੇ ਲਾਉਣੇ ਆ। ਸਾਡੀ ਰਫ਼ਤਾਰ ਲੱਗੀ ਹੋਈ ਆ, ਦੌੜ ਲੱਗੀ ਹੋਈ ਹੈ, ਪੈਸਾ ਯਾਰ ਉਹ ਪੈਸਾ, ਆਹ ਪੈਸਾ। ਜਿਹੜਾ ਇਨਸਾਨ ਇੱਥੇ ਰੋਟੀ ਖਾਂਦਾ, ਪੰਜਾਬ ਦੇ ਵਿੱਚ ਰਹਿੰਦਾ, ਦੋ ਰੋਟੀਆਂ ਖਾ ਕੇ ਉਹਨੂੰ ਅਫਰੇਮਾ ਹੋ ਜਾਂਦਾ, ਫਿਰ ਉਹ ਕੈਪਸੂਲ ਲੈਂਦਾ ਤੇਜ਼ਾਬ ਵਾਲਾ। ਤੇ ਕੁਝ ਬੰਦੇ ਆ ਜਿਹੜੇ ਉਹ ਗੱਲਾਂ ਪੰਜਾਬ ਬਚਾਉਣ ਦੀਆਂ ਕਰਨਗੀਆਂ, ਗੱਲਾਂ ਪਾਣੀ ਬਚਾਉਣ ਦੀਆਂ ਕਰਨਗੀਆਂ, ਗੱਲਾਂ ਦੂਸ਼ਿਤ ਦੀਆਂ ਕਰਨਗੀਆਂ, ਗੱਲਾਂ ਜ਼ਹਿਰੀਲੇਪਣ ਦੀਆਂ ਕਰਦੇ ਨੇ ਤੇ ਆਪ MP ਚੋਂ ਕਣਕ ਲਿਆਉਂਦੇ ਨੇ 6-6 ਹਜ਼ਾਰ ਰੁਪਏ ਨੂੰ ਕੁਇੰਟਲ। ਉੱਥੇ ਭੁੱਕੀ ਵੀ ਮਿਲਦੀ ਹੈ, ਕਣਕ ਵੀ ਮਿਲਦੀ ਹੈ।
ਤੇ ਫਿਰ ਜੇ ਆਪਾਂ ਉਹਨੂੰ ਐਮਪੀ ਬਣਾ ਲਈਏ, ਚਲੋ ਜੇ ਭੁੱਕੀ ਇੱਥੇ ਡੋਡੇ ਨਹੀਂ ਉੱਗਣ ਦਿੰਦੀ ਸਰਕਾਰ, ਬੀਜਣ ਨਹੀਂ ਦਿੰਦੀ, ਤਾਂ ਉੱਥੇ ਜਿਹੜੀ ਆਰਗੈਨਿਕ ਖਾਦ ਹੈ, ਆਰਗੈਨਿਕ ਫਸਲਾਂ ਨੇ, ਉਹ ਤਾਂ ਆਪਾਂ ਅਪਣਾ ਸਕਦੇ ਹਾਂ ਨਾ। ਜਿਨ੍ਹਾਂ ਦੇ ਘਰੇ ਤੌੜਿਆਂ ਦੇ ਵਿੱਚ, ਘੜਿਆਂ ਦੇ ਵਿੱਚ ਕਣਕਾਂ ਹੁੰਦੀਆਂ ਸੀ, ਉਹ ਬੰਦੇ ਅੱਜ ਵੀ ਬਿਮਾਰ ਨਹੀਂ। ਤੇ ਨਾਲ ਇਹ ਹੈ ਕਿ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਬੱਚੇ ਪੈਦਾ ਨਹੀਂ ਕਰ ਸਕਦੀ। 2030 ਤੇ 32 ਦੇ ਵਿਚਾਲੇ 82% ਰਿਪੋਰਟਾਂ ਇਹ ਆ ਜਾਣੀਆਂ। ਜੇ ਇਸ ਦੁਨੀਆ ਤੇ ਜਿਉਂਦੇ ਰਹਿ ਗਏ ਤਾਂ ਦਿਖਾ ਦਿਆਂਗੇ, ਜੇ ਕੂਚ ਕਰ ਗਏ ਤਾਂ ਇਹ ਵੀਡੀਓ ਨੂੰ ਸਾਂਭ ਕੇ ਰੱਖਿਓ ਜੇ ਅਸੀਂ ਝੂਠ ਬੋਲਦੇ ਹਾਂ। 2030 ਤੇ 32 ਦੇ ਵਿਚਾਲੇ 82% ਜਿਹੜੇ ਬੱਚੇ ਹੈ, ਮੁੰਡੇ ਕੁੜੀਆਂ, ਉਹ ਬੱਚੇ ਪੈਦਾ ਨਹੀਂ ਕਰ ਸਕਣਗੇ। ਹਾਰਮੋਨ ਜੋ ਉਹਨਾਂ ਦੇ ਇਨਬੈਲੈਂਸ ਹੋ ਰਹੇ ਹੈ, ਜਾ ਕੇ ਡਾਕਟਰਾਂ ਨੂੰ ਪੁੱਛ ਲਓ। ਦੁੱਧ ਬੰਦ ਹੋ ਗਿਆ, ਘਿਓ ਬੰਦ ਕਰਤਾ, ਦਹੀਂ ਲੱਸੀ ਬੰਦ ਹੋ ਗਈ। ਕਿਉਂ ਹੋ ਗਈ? ਕਿਉਂਕਿ ਹਰੇਕ ਬੰਦਾ ਜ਼ਮੀਨ ਠੇਕੇ ਤੇ ਹੈ, ਪਸ਼ੂ ਰੱਖਣਾ ਮਹਿੰਗਾ ਕੈਲਕੂਲੇਸ਼ਨ 'ਚ ਪਿਆ ਹੋਇਆ। ਜਿਸ ਬੰਦੇ ਨੂੰ ਸਿਹਤ ਦੀ ਜ਼ਰੂਰਤ ਆ, ਉਹ ਬੰਦਾ ਮਿਹਨਤ ਕਰਦਾ। ਪੁਰਾਣੇ ਬਜ਼ੁਰਗ ਆ ਜਿਹੜੇ 80-80 ਸਾਲ ਦੇ, ਅੱਜ ਵੀ ਉਹ ਨੌਜਵਾਨਾਂ ਨੂੰ ਮਾਤ ਪਾਉਂਦੇ ਆ, ਕਿਉਂਕਿ ਉਹਨਾਂ ਦੀਆਂ ਖੁਰਾਕਾਂ ਖਾਧੀਆਂ ਹੋਈਆਂ ਤੇ ਸਰੀਰ ਉਹਨਾਂ ਦਾ ਰਿਸ਼ਟ ਪੁਸ਼ਟ ਹੈ। ਅਸੀਂ ਇੱਕ ਤਾਂ ਇਹਨਾਂ ਧਰਨਾਕਾਰੀਆਂ, ਮੁਜ਼ਾਹਰਾਕਾਰੀਆਂ ਦੇ ਵਿੱਚ ਫਸ ਗਏ, ਦੂਜਾ ਰੇਹਾਂ ਸਪਰੇਹਾਂ ਦੇ ਵਿੱਚ ਫਸ ਗਏ, ਤੇ ਤੀਜਾ ਅਸੀਂ ਫਾਸਟ ਫੂਡ ਨੇ ਸਾਡੀ ਪੱਟੀ ਮੇਸ ਕਰਤੀ ਕਿ ਜਿਹੜੀ ਤੁਰੇ ਜਾਂਦੀ ਚੀਜ਼ ਆਪਾਂ ਲੈ ਲਓ। ਤੇ ਚੌਥਾ ਜਿਹੜਾ ਹੈਗਾ ਆ ਨੈਟ ਹੈ, ਜਿਹੜਾ ਸੋਸ਼ਲ ਮੀਡੀਆ, ਇਹਨੇ ਗੁਲਾਮ ਕਰ ਦਿੱਤੇ। ਤੇ ਅੱਜ ਵੀ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਆ, ਉਹ ਰਿਸ਼ਟ ਪੁਸ਼ਟ ਆ ਪੁਰਾਣੇ ਬੰਦੇ। ਤੇ ਸ਼ਹਿਰ ਦੇ ਵਿੱਚ ਜਦੋਂ ਬੰਦਾ ਜਾਂਦਾ, ਅਗਲਾ ਕਹਿੰਦਾ ਯਾਰ ਇੱਥੇ ਆਇਆ, ਗੋਲਗੱਪੇ ਖਾ ਲਓ, ਦਹੀਂ ਭੱਲੇ ਖਾ ਲਓ, ਗਜਰੇਲਾ ਖਾ ਲਓ, ਆਹ ਖਾ ਲਓ, ਆਹ ਖਾ ਲਓ। ਬਿਨਾਂ ਮਤਲਬ ਦੀ ਖਰੀਦਾ ਫਰੋਤੀ, ਬਿਨਾਂ ਮਤਲਬ ਦਾ ਖਾਣ ਪੀਣ ਜ਼ਿੰਦਗੀ ਨੂੰ ਲੈ ਬੈਠਦਾ। ਇਸ ਕਰਕੇ ਇਹਨਾਂ ਐਮਐਸਪੀਆਂ ਨਾ ਤੁਹਾਨੂੰ ਅੱਜ ਮਿਲਣੀਆਂ, ਨਾ ਕੱਲ੍ਹ ਮਿਲਣੀਆਂ। ਸਰਕਾਰਾਂ ਦੇ ਜਿਹੜੇ ਮੰਤਰੀ ਹੈ, ਉਹ ਤਾਂ ਆਪ ਭਾਈ ਕਮਿਸ਼ਨ ਏਜੰਟ ਹੈ। ਜਿੰਨਾ ਤੁਹਾਡਾ ਪੈਸਾ ਹੈ, ਉਹ ਖਜ਼ਾਨੇ ਦੇ ਵਿੱਚ ਜਮ੍ਹਾਂ ਹੁੰਦਾ, ਪਲੈਨਿੰਗ ਬੋਰਡ ਦੇ ਰਾਹੀਂ ਉਹ ਵਰਤਿਆ ਜਾਂਦਾ। ਉਹ ਤਾਂ ਵਿੱਚ ਇੱਕ ਵਿੱਚ ਉਹਨੂੰ ਪੰਜਾਬੀ 'ਚ ਕੀ ਕਹਿ ਦਈਏ ਵੀ ਕਮਿਸ਼ਨ ਏਜੰਟ ਹੈ, ਵੀ ਉਹ ਡਿਵਾਈਡ ਕਰ ਦਿੰਦੇ ਆ ਵੀ ਇੰਨੇ ਪੁਲ ਬਣਨਗੇ, ਇੰਨੀਆਂ ਮੰਡੀਆਂ ਬਣਨਗੀਆਂ, ਆਹ ਬਣੂਗਾ। ਫਿਰ ਐਸਡੀਓ ਰਾਹੀਂ, ਜੇਈ ਰਾਹੀਂ, ਐਕਸੀਅਨ ਰਾਹੀਂ ਇੰਨੀਆਂ ਨਹਿਰਾਂ ਬਣਨਗੀਆਂ, ਫਿਰ ਉਹਨਾਂ ਰਾਹੀਂ ਕਮਿਸ਼ਨਾਂ ਜਦੋਂ ਬਿੱਲ ਪਾਸ ਹੁੰਦੇ ਆ, ਫਿਰ ਨਾਲੇ ਠੇਕੇਦਾਰ ਰੱਜ ਲੈਂਦੇ ਆ, ਨਾਲੇ ਮੰਤਰੀ ਰੱਜ ਲੈਂਦਾ, ਤੇ ਭਾਈ ਟੈਂਡਰ ਪਾਏ ਜਾਂਦੇ। ਪੈਸਾ ਸੋਡਾ ਹੈ, ਸੋਟੀਆਂ ਵੀ ਸੋਡੀਆਂ, ਡਾਂਗਾਂ ਵੀ ਸੋਡੀਆਂ, ਸਰੀਰ ਵੀ ਸੋਡਾ। ਕੁੱਟਣ ਵਾਲੇ ਜਿਹੜੇ ਉਹ ਏਸੀਆਂ 'ਚ ਗਰਮੀ 'ਚ ਬਹਿੰਦੇ ਆ ਤੇ ਸਿਆਲ 'ਚ ਹੀਟਰ ਲਾ ਕੇ ਬਹਿੰਦੇ ਆ, ਤੇ ਉਹ ਰਿਸ਼ਟ ਪੁਸ਼ਟ ਹੋ ਕੇ ਤੁਹਾਨੂੰ ਭੜਕਾਉਂਦੇ ਆ। ਇਸ ਕਰਕੇ ਸੋਚਣ ਤੇ ਸਮਝਣ ਦੀ ਲੋੜ ਹੈ ਕਿ ਗੌਰਮੈਂਟ ਨਾ ਐਮਐਸਪੀ ਅੱਜ ਦੇਵੇ, ਨਾ ਕੱਲ੍ਹ ਦੇਵੇ, ਜੇ ਮਿਲ ਵੀ ਜਾਂਦੀ ਹੈ, ਅਸੀਂ ਕਮਰਸ਼ੀਅਲ ਧੰਦੇ ਵਿੱਚ ਫਸੇ ਹੋਏ ਹਾਂ, ਇਹਨਾਂ ਜ਼ਹਿਰਾਂ ਦੇ ਵਿੱਚੋਂ ਨਿਕਲੀਏ।
ਤੇ ਇਸ ਕਰਕੇ ਪੰਜਾਬ ਦੇ ਵਿੱਚ ਓਨਾ ਦੁੱਧ ਪੈਦਾ ਨਹੀਂ ਹੁੰਦਾ ਜਿੰਨੀ ਉਹਦੀ ਖਪਤ ਹੁੰਦੀ ਹੈ। ਤੇ ਫਿਰ ਭਾਈ ਇੱਕ ਰਿਫਾਈਂਡ ਦੀ ਬੋਤਲ, ਦੋ ਪੁੜੀਆਂ ਸ਼ੈਂਪੂ ਦੀਆਂ ਤੇ ਮਧਾਣੀ ਲਾ ਕੇ ਬਣਾ ਲਓ, ਦੁੱਧ ਬਣ ਜੂਗਾ। ਤੇ ਜਦੋਂ ਮਰਜ਼ੀ ਚਾਹ ਬਣਾਈ ਜਾਇਓ ਤੇ ਜਿਵੇਂ ਮਰਜ਼ੀ ਦਹੀਂ ਬਣਾਈ ਜਾਇਓ। ਇੱਕ ਡੇਅਰੀ ਤੇ ਜਾ ਵੜਿਓ ਵੀ ਸਾਨੂੰ ਪਨੀਰ ਚਾਹੀਦਾ, ਉਹ 20 ਮਿੰਟਾਂ ਨੂੰ ਆ ਜੀ। ਦੱਸੋ ਕੀ ਮੈਸਾਂ ਚੋ ਲਈਆਂ ਉਹਨੇ ਐਡੀ ਛੇਤੀ? ਇਸ ਕਰਕੇ ਪੁਰਾਣੇ ਕਲਚਰ ਨੂੰ ਅਪਣਾਈਏ। ਹਰੇਕ ਬੰਦਾ ਆਪਣੇ ਘਰੇ ਮੱਝ ਰੱਖੇ, ਹਰੇਕ ਬੰਦਾ ਆਪਦਾ ਸਾਈਕਲ ਦਾ ਸਹਾਰਾ ਲਵੇ, ਇਹਨਾਂ ਮੋਟਰਸਾਈਕਲਾਂ, ਕਾਰਾਂ, ਜੀਪਾਂ ਨੂੰ ਛੱਡ ਕੇ ਹਰੇਕ ਪਰਸਨ ਹੈ ਜਿਹੜਾ ਵਿਅਕਤੀ ਹੈ, ਉਹ ਮਨੁੱਖ ਹੈ ਜਿਹੜਾ ਸਾਡਾ, ਸੈਰ ਕਰੇ, ਆਪਣੇ ਸਰੀਰ ਨੂੰ ਜਿਹੜਾ ਰਿਸ਼ਟ ਪੁਸ਼ਟ ਰੱਖੇ। ਇਹੀ ਸਾਡੀ MSP ਹੈ। ਉੱਥੇ ਬੈਠੇ ਰਹੋ, ਤੁਹਾਨੂੰ ਕੁਝ ਨਹੀਂ ਮਿਲਣਾ, ਆਪਦੀਆਂ ਜ਼ਿੰਦਗੀਆਂ ਬਰਬਾਦ ਕਰ ਲਓਗੇ, ਆਪਦੇ ਘਰ-ਬਾਰ ਖਰਾਬ ਕਰ ਲਓਗੇ। ਜਿਹੜੀ ਦੋ ਦੋ ਓਰੇ ਜ਼ਮੀਨ ਆਉਂਦੀ ਹੈ, ਉਹਨੂੰ ਵੇਚ ਦਿਓਗੇ, ਬਰਬਾਦ ਕਰ ਲਓਗੇ। ਜੇ ਮੈਂ ਗਲਤ ਬੋਲਦਾ ਤਾਂ ਵੀਡੀਓ ਨੂੰ ਸਾਂਭ ਕੇ ਰੱਖ ਲਿਓ। ਜਿਹੜੀਆਂ ਗੱਲਾਂ ਕਹੀਆਂ ਜੇ ਨਾ ਸੱਚਾਈ ਹੋਈ ਤਾਂ ਤੁਹਾਡਾ ਦੇਣਦਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।